ਇੱਕ ਭੈਣ ਸਾਡੀ ਆਈ ਆ ਆਪਣੇ ਹਸਬੈਂਡ ਨੂੰ ਲੈ ਕੇ, ਨਾਲ ਸੰਗਲ ਲੱਗਿਆ ਹੋਇਆ ਤੇ ਹੱਥ ਦੇ ਵਿੱਚ ਸੰਗਲ ਫੜੀ ਬੈਠੀ ਆ, ਕਿਉਂਕਿ ਇੰਨਾ ਜ਼ਿਆਦਾ ਅਪਸੈਟ ਹੋ ਗਿਆ, ਨਹਿਰ 'ਚ ਛਾਲ ਮਾਰਤੀ। ਕੱਲ ਇਹਨੂੰ ਨਹਿਰ 'ਚੋਂ ਕੱਢਿਆ ਲੋਕਾਂ ਨੇ, ਜੇ ਨਹਿਰ 'ਚੋਂ ਨਾ ਕੱਢਦੇ ਲੋਕ, ਵੱਡੀ ਨਹਿਰ 'ਚ ਛਾਲ ਮਾਰੀ, ਅੰਦਰੋਂ ਨਾ ਕੱਢਦੇ, ਪਤਾ ਨਹੀਂ ਕੀ ਬਣਨਾ।
ਕੀ ਬਣਨਾ।
ਤੇ ਫਿਰ ਸੰਗਲ ਨਾਲ ਬੰਨ੍ਹ ਕੇ ਇੱਥੇ ਲੈ ਕੇ ਆਇਆ ਪਰਿਵਾਰ।
ਹਾਂਜੀ ਹਾਂਜੀ।
ਤੁਸੀਂ ਦੇਖੋ ਸੰਗਲ ਨਾਲ ਬੰਨਿਆ ਹੋਇਆ ਵੀਰ ਆ। ਕਿੱਥੋਂ ਆਏ ਹੋ ਜੀ?
ਇਹ ਕਿਰਪਾਲੋਂ ਤੋਂ ਜੀ।
ਕਿਰਪਾਲੋਂ, ਜ਼ਿਲ੍ਹਾ
ਹਾਂਜੀ, ਕਿਰਪਾਲੋਂ, ਜ਼ਿਲ੍ਹਾ ਜੀ ਜਲੰਧਰ ਆ ਤੇ ਆਪਣੇ ਤਹਿਸੀਲ ਫਿਲੌਰ ਆ, ਡਾਕਖਾਨਾ ਨਗਰ ਆ, ਪਿੰਡ ਕਿਰਪਾਲੋਂ ਆ।
ਜ਼ਿਲ੍ਹਾ ਜਲੰਧਰ, ਥਾਣਾ ਨਗਰ ਆ, ਪਿੰਡ ਕਿਰਪਾਲੋਂ। ਤੇ ਇਦਾਂ ਹੀ ਇਹ ਵੀਰ ਸਾਡੇ ਕੋਲੇ ਲੈ ਕੇ ਆਏ ਨੇ। ਇਹ ਵੀ ਵੀਰ ਬਹੁਤ ਜ਼ਿਆਦਾ ਅਪਸੈਟ ਆ। ਬੱਚਿਆਂ ਨੂੰ ਬਾਪੂ ਜੀ ਚੱਕਿਓ ਸੰਗਲ ਥੱਲਿਓ।
ਕੋਈ
ਦੇਖੋ ਇੱਕ ਬਾਪ ਆਪਣੇ ਪੁੱਤ ਦੇ ਗਿੱਟੇ ਨੂੰ ਸੰਗਲ ਲਾ ਕੇ ਲੈ ਕੇ ਆਇਆ ਤੇ ਸੰਗਲ ਦੇ ਉੱਤੇ ਪੈਪ ਚਾੜੀ ਹੋਈ ਆ ਵੀ ਮੇਰੇ ਪੁੱਤ ਦਾ ਗਿੱਟਾ ਵੀ ਨਾ ਛਾਂਗਿਆ ਜਾਵੇ, ਵੀ ਸੰਗਲ ਨਾਲ ਕਿਤੇ ਗਿੱਟੇ ਤੇ ਜ਼ਖਮ ਨਾ ਬਣ ਜਾਣ। ਕਿਉਂਕਿ ਇੱਕ ਬਾਪ ਦੇ ਦਿਲ ਤੇ ਕੀ ਬੀਤਦੀ ਆ ਜਦੋਂ ਉਹ ਆਪਣੇ ਪੁੱਤ ਦੇ ਗਿੱਟੇ ਨੂੰ ਸੰਗਲ ਲਾਉਂਦਾ, ਮੁੱਲ ਲਿਆ ਕੇ ਜਿੰਦਾ ਤੇ ਮੁੱਲ ਲਿਆ ਕੇ ਸੰਗਲ ਆਪਣੇ ਪੁੱਤ ਦੇ ਗਿੱਟੇ ਨੂੰ ਲਾ ਕੇ ਉਹਨੂੰ ਬੰਨ੍ਹ ਕੇ ਘਰ ਦੇ ਕਿਸੇ ਕੌਲੇ ਕੰਬੇ ਨਾਲ ਤੇ ਚਾਬੀ ਜੇਬ 'ਚ ਪਾਉਂਦਾ। ਉਹ ਪੁੱਤ ਤੇ ਉਹ ਬਾਪ ਤੁਸੀਂ ਮਹਿਸੂਸ ਨਹੀਂ ਕਰ ਸਕਦੇ ਕਿੱਦਾਂ ਦੇ ਹਾਲਾਤ 'ਚ ਹੋਣਗੇ। ਉਸ ਬਾਪ ਦੇ ਦਿਲ ਤੇ ਕੀ ਬੀਤਦੀ ਹੋਊਗੀ ਜਿਹੜਾ ਬਾਪ ਆਪਣੇ ਪੁੱਤ ਨੂੰ ਸੰਗਲ ਨਾਲ ਬੰਨਣ ਲਈ ਮਜਬੂਰ ਹੋ ਜਾਂਦਾ। ਪਰ ਦੁੱਖ ਇਸ ਗੱਲ ਦਾ ਵੀ ਅੱਜ ਦਾ ਸਾਡਾ ਸਮਾਜ ਆ ਜਿਹੜਾ ਉਹ ਸਾਥ ਨਹੀਂ ਦਿੰਦਾ, ਕੁੱਟਣ ਨੂੰ ਅੱਗੇ ਹੋ ਜਾਂਦਾ। ਇਹੋ ਜਿਹੇ ਬੰਦਿਆਂ ਨੂੰ ਕੁੱਟਣ ਮਾਰਨ ਵਾਲੇ ਬਥੇਰੇ ਇਕੱਠੇ ਹੋ ਜਾਂਦੇ ਆ ਵੀ ਇਹਨੇ ਸਾਨੂੰ ਗਾਲ ਕੱਢੀ ਆ ਜੀ, ਇਹ ਸਾਨੂੰ ਉੱਚੀ ਬੋਲਿਆ, ਇਹ ਸਾਡੀ ਕੁੜੀ ਵੱਲ ਦੇਖਦਾ, ਇਹਨੇ ਸਾਡੀ ਆਹ ਚੀਜ਼ ਭੰਨਤੀ।
ਬਹੁਤ ਬਹੁਤ ਹਾਂ
ਇਹ ਨਹੀਂ ਦੇਖਦੇ ਵੀ ਉਹਦੇ ਹਾਲਾਤ ਤਾਂ ਦੇਖੋ ਕੀ ਆ ਭਾਈ।
ਡਾਕਟਰ ਸਾਹਿਬ, ਸਾਰਾ ਸਾਰੇ ਮੋਰ ਵੱਢੇ ਪਏ।
ਇੰਨਾ ਕੁੱਟਿਆ?
ਹੋਰ
ਮੈंने ਕੁੱਟਿਆ ਨਹੀਂ ਜੀ, ਮੈਂ ਸੀਜ਼ਨ ਲਾਉਂਦਾ ਜੀ
ਕਿਹਨੇ ਕੁੱਟਿਆ?
ਤੇ ਪਤਾ ਹੀ ਨਹੀਂ ਗਾ ਵਿਚਾਰੇ ਨੂੰ ਤੇ ਮਰੀਜ਼ ਨਹੀਂ ਜਿੱਦਾਂ ਤੁਸੀਂ ਕਹਿੰਦੇ ਆ,
ਸੀਜ਼ਨ। ਨਹੀਂ, ਇਹਨਾਂ ਇਹਨਾਂ ਬਾਪੂ ਨੂੰ ਸਰਦਾਰ ਜੀ ਪਤਾ ਜੀ, ਮੈਂ ਕੰਬਾਈਨ ਚਲਾਉਂਦਾ ਹਾਂ ਤੂੜੀ ਵਾਲੀ।
ਲੋਕ ਕੁੱਟੀ ਜਾਂਦੇ।
ਕਿਸੇ ਨੇ ਇੱਟਾਂ ਮਾਰੀਆਂ, ਕਿਸੇ ਨੇ ਕੁਛ, ਇਹ ਕਿਹੜਾ ਦੱਸਦਾ ਵਿਚਾਰਾ, ਥਾਂ ਥਾਂ ਭੰਨਿਆ ਪਿਆ। ਆਹ ਤਾਂ ਤੁਹਾਡਾ ਬਹੁਤ ਧੰਨਵਾਦ ਆ, ਇਹ ਬਚ ਗਿਆ ਵਿਚਾਰਾ।
ਤੇ ਇੱਕ ਬਾਪ ਦੀ ਕਿੱਡੀ ਮਜਬੂਰੀ ਆ ਆਪਣਾ ਪੁੱਤ ਬੰਨਣਾ, ਨਹੀਂ ਤਾਂ ਕੁੱਟ-ਕੁੱਟ ਮਾਰ ਦੇਣਗੇ ਲੋਕ। ਪਰ ਅੱਜ ਇਹ ਕਮਲੇ ਹੋਏ ਕਿਉਂ ਆ, ਇਦਾਂ ਹਾਲਾਤ ਬਣੇ ਕਿਉਂ ਆ? ਇਹ ਬਣੇ ਆ ਖਾਸ ਜ਼ਿਆਦਾਤਰ ਤਾਂ ਭੰਗ ਦੇ ਨਾਲ।
ਹੂੰ।
ਭੰਗ ਪੀ ਪੀ ਕੇ ਦਿਮਾਗ ਚੱਕਿਆ ਜਾਂਦਾ। ਭੰਗ ਹੀ ਐ ਪੀਂਦੇ ਆ ਜਿਵੇਂ ਭਗਵਾਨ ਦਾ ਪ੍ਰਸ਼ਾਦ ਹੋਵੇ ਕਿਸੇ ਦਾ।
ਹਾਂਜੀ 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 ਹਾਂਜੀ।
ਉਹ ਸੁਖਬੀਰ ਸਿੰਘ ਬਾਵਾ ਨੂੰ ਆਪਣੇ ਪੁੱਤ ਨੂੰ ਲੈ ਕੇ ਆਇਆ ਸੰਗਲ ਨਾਲ ਬੰਨ੍ਹ ਕੇ। ਅਰਦਾਸ ਕਰਿਓ ਇਹ ਵੀਰਾ ਠੀਕ ਹੋਵੇ, ਤੰਦਰੁਸਤ ਹੋਵੇ, ਚੜ੍ਹਦੀ ਕਲਾ 'ਚ ਹੋਵੇ। ਤੇ ਇਦਾਂ ਹੀ ਇਹ ਭੈਣ ਆਪਣੇ ਹਸਬੈਂਡ ਨੂੰ ਲੈ ਕੇ ਆਈ ਆ। ਇਹਦਾ ਡੈਡੀ ਵੀ ਸੀਗਾ ਨਾਲ ਸਵੇਰੇ? ਚਾਚਾ ਜੀ ਚਲੇ ਗਏ?
ਚਾਚੇ ਦੇ ਮੁੰਡੇ ਸੀ, ਉਹ ਚਲੇ ਗਏ। ਹਾਂਜੀ।
ਠੀਕ ਹੈ ਭੈਣੇ, ਇਹਦਾ ਕੀ ਨਾਮ ਵੀਰੇ ਦਾ?
ਇੰਦਰਜੀਤ ਸਿੰਘ ਆਏ।
ਇੰਦਰਜੀਤ ਸਿੰਘ। ਤੇ ਇੰਦਰਜੀਤ ਵੀਰਾ ਨਹਿਰ ਦੇ ਵਿੱਚ ਛਾਲ ਮਾਰ ਕੇ ਮਰਨਾ ਚਾਹੁੰਦਾ ਸੀ। ਧੰਨਵਾਦ ਆ ਉਹਨਾਂ ਵੀਰਾਂ ਦਾ ਜਿਨ੍ਹਾਂ ਨੇ ਇਹਨੂੰ ਕੱਢ ਲਿਆ।
ਹਾਂਜੀ।
ਇਹ ਵੀਰਾ ਪਰਾਗਾ ਦੇ ਕੈਪਸੂਲ ਖਾਂਦਾ ਸੀ, ਪਰਾਗਾ ਦੇ ਕੈਪਸੂਲਾਂ ਨੇ ਕਮਲਾ ਕਰਤਾ ਤੇ ਨਾਲ ਭੰਗ ਪੀਂਦਾ ਸੀ। ਬਸ ਵਾਹਿਗੁਰੂ ਕਿਰਪਾ ਕਰੇ ਇਹ ਠੀਕ ਹੋ ਕੇ ਇੱਥੋਂ ਜਾਵੇ। ਭੈਣੇ ਬੱਚੇ ਵੀ ਤੁਹਾਡੇ ਕੋਈ?
ਹਾਂਜੀ, ਦੋ ਆਏ।
ਕਿੰਨੇ ਬੱਚੇ ਆ? ਮੁੰਡਾ ਕੁੜੀ ਆ? ਕਿੱਡੇ ਕਿੱਡੇ ਕਾ?
ਹਾਂਜੀ। ਕੁੜੀ ਗਿਆਰਾਂ ਸਾਲ ਦੀ ਜੀ, ਮੁੰਡਾ ਚੌਦਾਂ ਸਾਲ ਦਾ।
ਕੁੜੀ
ਸੱਸ ਸਹੁਰਾ, ਮੰਮੀ ਡੈਡੀ ਇਹਦੇ ਨਾਲ ਆ, ਛੇ ਜਾਣੇ ਇਹਦੇ ਸਿਰ ਤੇ ਖਾਣ ਵਾਲੇ।
ਕੰਮ ਇਹ ਕੀ ਕਰਦਾ ਸੀ ਪਹਿਲਾਂ?
ਡਿਸ਼ਾਂ ਦਾ ਕਰਦੇ ਆ।
ਡੈਸ਼ ਰਿਪੇਅਰ ਕਰਦਾ ਸੀ। ਹੈਂ
ਹਾਂਜੀ।
ਇੰਦਰਜੀਤ, ਕਿੱਧਰ ਨੂੰ ਤੁਰ ਪਿਆ ਯਾਰ ਤੂੰ? ਹੈਂ
ਡੇਢ ਮਹੀਨਾ ਹੋ ਗਿਆ, ਬਹੁਤ ਔਖਾ ਗੁਜ਼ਾਰਾ ਹੁੰਦਾ ਸੀ।
ਕੀ ਹਾਲ ਬਣਾਈ ਫਿਰਦਾ ਯਾਰ ਆਪਦਾ? ਚਲੋ ਕਰਿਓ ਅਰਦਾਸ ਇੰਦਰਜੀਤ ਵੀਰੇ ਵਾਸਤੇ। ਤੁਸੀਂ ਕਿਹੜੇ ਜ਼ਿਲ੍ਹੇ ਤੋਂ ਆਏ ਹੋ ਭੈਣੇ?
ਫਤਿਹਗੜ੍ਹ ਸਾਹਿਬ।
ਫਤਿਹਗੜ੍ਹ ਸਾਹਿਬ ਤੋਂ ਆਏ ਨੇ ਤੇ ਇਹ ਵੀ ਵੀਰਾ ਇੱਥੋਂ ਠੀਕ ਹੋ ਕੇ ਆਪਣੇ ਘਰ ਜਾਵੇ। ਹੂੰ ਕੀ ਹਾਲ ਨੇ ਵੀਰੇ?
ਆ ਦੇਖੋ, ਆਹ ਆਹ ਖਾ ਗਿਆ ਹੱਥ ਸਾਰੇ ਵੱਢ ਵੱਢ ਕੇ। ਆਹ ਹੁਣ ਥੱਪੜ ਮਾਰੇ ਨੇ ਆਪਦੇ, ਖਾ ਗਿਆ।
ਕੀ ਨਾਮ ਵੀਰੇ ਦਾ?
ਕ੍ਰਿਸ਼। ਬੋਲਦਾ ਨਹੀਂ ਕ੍ਰਿਸ਼।
ਕ੍ਰਿਸ਼। ਸ਼ੁਰੂ ਤੋਂ ਨਹੀਂ ਬੋਲਦਾ ਹੈ?
ਉੱਨੀ ਸਾਲ, ਹਾਂ, ਬਸ ਸ਼ੁਰੂ ਵਾਰ ਗਏ ਦੋ ਤਿੰਨ ਸਾਲ ਦਾ ਹੀ ਠੀਕ ਸੀ, ਉਸ ਤੋਂ ਬਾਅਦ ਬਸ।
ਉਦੋਂ ਮੈਂ ਬੋਲਣੋਂ ਹਟ ਗਿਆ। ਨਹੀਂ ਹੁਣ ਜਮਾ ਹੀ ਸਾਇਲੈਂਟ ਆ ਜਾਂ ਥੋੜਾ ਬੋਲ?
ਬਸ ਹੁਣ ਇਹ ਤੋਂ ਬਾਅਦ ਨਾ, ਹੁਣ ਮਾੜਾ ਮੋਟਾ ਕਰਦਾ ਇਹ, ਮਾੜਾ ਮੋਟਾ ਬਸ ਮਾੜਾ ਮੋਟਾ।
ਪਿੱਛੇ ਮਾੜਾ ਮੋਟਾ ਜਿਹੜੇ ਡੇਲੀ ਯੂਜ ਹੁੰਦੇ ਵਰਡ ਬਸ, ਵੀ ਮੰਮੀ ਰੋਟੀ ਖਾਊਂਗਾ, ਜਿਹੜੇ ਡੇਲੀ ਯੂਜ ਵਰਡ ਹੁੰਦੇ ਆ।
ਉਹ ਬੋਲਦਾ।
ਹਾਂ, ਬਸ ਜ਼ਿਆਦਾ।
ਉਹ ਵੀ ਪੂਰਾ ਕਲੀਅਰ ਨਹੀਂ ਬੋਲਦਾ ਜੀ, ਇਹ ਤਾਂ ਮੰਮੀ ਸਮਝ ਸਕਦੀ ਵੀ ਕੀ ਬੋਲਦਾ ਹੈ।
ਹਾਂਜੀ।
ਉਹ ਬਸ ਜਿਹੜੀ ਮਾਂ ਹੀ ਸਮਝ ਸਕਦੀ ਇਹਦੀ ਬੋਲੀ ਕੀ ਬੋਲਦਾ।
ਹੂੰ
ਜ਼ਿਆਦਾ ਤਾਂ ਇਸ਼ਾਰੇ ਨਾਲ।
ਡੂੰਗੇ ਦੀਆਂ ਰਾਮਜਾ ਗੁੰਗੇ ਦੀ ਮਾਂ ਹੀ ਜਾਣੇ।
ਹਾਂ, ਹੁਣ ਤੁਹਾਡੀ ਤੁਹਾਡੀ ਕਿਰਪਾ ਹੋ ਗਈ, ਟਿਕ ਕੇ ਬਹਿ ਗਿਆ ਇੰਨੇ ਬਸ ਇਹਨੇ ਇਸ ਟਾਈਮ ਤੇ ਤਾਂ ਇਹਦੀ ਬਸ।
ਵਾਹਿਗੁਰੂ।
ਹਾਈਪਰ ਇਸ ਵਾਰ ਤਾਂ ਜੀ ਮਹੀਨਾ ਹੋ
ਕੀ ਹਾਲ ਹੈ ਵੀਰੇ?
ਹਾਂ, ਹੁਣ ਦਸ ਰੋਟੀਆਂ ਖਾ ਗਿਆ ਜੀ ਉਰੇ।
ਗਿਆ, ਪਤਾ ਨਹੀਂ ਕੀ ਹੋ ਗਿਆ।
ਏਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ
ਜਦੋਂ ਹਟਾਇਆ ਨਾ ਤਾਂ ਮਾਰਨ ਲੱਗ ਗਿਆ ਆਪਦੇ।
ਜਪ
ਜਪ ਆਦ ਸੱਚ ਜੁਗਾਦ ਸੱਚ ਹੈ ਭੀ ਸੱਚ ਨਾਨਕ ਹੋਸੀ ਭੀ ਸੱਚ।
ਨਾਨਕ ਹੋਸੀ ਭੀ ਸੱਚ।
ਵਾਹਿਗੁਰੂ ਮਿਹਰ ਕਰਨ ਸੱਚੇ ਪਾਤਸ਼ਾਹ ਤੰਦਰੁਸਤੀਆਂ ਬਖਸ਼ਣ। ਲਿਆਓ ਕਾਕਾ ਦਵਾਈ ਵੀਰੇ ਦੀ।
ਬਾਕੀ ਇਹਦੇ
ਇਸ ਵਾਰ ਤਾਂ ਜੀ ਮਹੀਨਾ ਹੋ ਗਿਆ, ਪਤਾ ਨਹੀਂ ਕੀ ਹੁੰਦਾ ਸੀ।
ਮਹਾਰਾਜ ਮਿਹਰ ਕਰਨਗੇ ਬਾਈ, ਫਿਕਰ ਨਾ ਕਰੋ ਜੀ, ਮਿਹਰ ਕਰਨਗੇ ਵਾਹਿਗੁਰੂ।
ਘੁੰਮ ਲੈਂਦੇ ਆ ਯਾਰ। ਬਾਪੂ ਜੀ ਖਿਲਾਓ ਯਾਰ, ਕੀ ਆ, ਮੇਰੇ ਤਾਂ ਅੱਗੇ ਭਾਰ ਬਹੁਤ ਆ। ਆ ਦੇ ਡੋਲ ਡੋਲ ਪਈ ਜਾਂਦਾ।
ਬਾਪੂ
ਹੋਰ ਕੀ, ਇਹ ਤਾਂ ਤਾਂ ਚੱਕਿਆ ਵੀ ਲੱਤ ਗੋਡੇ ਦਾ ਸੋਜ।
ਚਾਬੀ ਦਾ ਨੰਬਰ ਵੀ ਇੱਥੇ ਲਿਖੀ ਫਿਰਦਾ ਵੀ ਬਾਈ ਨੰਬਰ ਚਾਬੀ ਇਹਨੂੰ ਲੱਗਣੀ ਆ, ਵੀ ਵੀਹ ਨੰਬਰ ਚਾਬੀ ਦੂਜੇ ਨੂੰ ਲੱਗਣੀ ਆ।
ਇਹ ਜਗਰਾਜ ਸਿੰਘ ਜੀ, ਜਗਰਾਜ ਸਿੰਘ ਦਾ ਸੰਗਲ ਹੈ ਮੋਗੇ ਵਾਲੇ ਦਾ।
ਤੇ
ਉੱਧਰ ਵੀ ਆ ਦੁਬਈ ਦੇ।
ਇਦਾਂ ਭਾਈ ਪਲੇ ਪਲਾਏ ਪੁੱਤ ਬੰਨਣੇ ਬਹੁਤ ਔਖੇ ਆ। ਤੇ ਲੋਕ ਜਿਵੇਂ ਬਾਪੂ ਦੱਸਦਾ ਵੀ ਇਹਦੇ ਨਾਲ ਧੋਖਾ ਕਰਕੇ ਕਿਸੇ ਨੇ ਬਸ ਜਿਹੜੀ ਇਹਦੀ ਕਮਾਈ ਸੀ ਸਾਰੀ ਖਾ ਲਈ ਤੇ ਹੁਣ ਇਹ ਹੋ ਗਿਆ ਕਮਲਾ ਤੇ ਇਹ ਦਰ ਦਰ ਦੀਆਂ ਠੋਕਰਾਂ ਖਾਣ ਨੂੰ ਮਜਬੂਰ। ਬਾਪੂ ਚਾਬੀ ਹੋਰ ਵੀ ਹੈਗੀ ਆ?
ਨਹੀਂ ਜੀ, ਆਹੀ ਆ, ਦੋ ਹੀ ਆ।
ਬੋਲੇ ਸੋ ਨਿਹਾਲ।
ਸਤਿ ਸ੍ਰੀ।
ਲੈ ਬਾਪੂ ਛੱਡ ਦੇ ਹੁਣ।
ਮਾਲਕ
ਇਹ ਸੰਗਲ ਆ ਜਿਹੜੇ ਸਾਡੇ ਕੋਲੇ ਕੁਆਂਟਲਾਂ ਦੇ ਰੂਪ ਚ ਇਕੱਠੇ ਹੋਏ ਪਏ ਨੇ ਸੰਗਲ ਹੀ, ਤੇ ਇਹਨਾਂ ਸੰਗਲਾਂ ਨੂੰ ਅਸੀਂ ਲਿਫਾਫਿਆਂ 'ਚ ਪਾ ਕੇ ਉੱਤੇ ਇਹਦੀ ਪਰਚੀ ਪਾ ਕੇ ਵਿੱਚ ਲਿਖ ਕੇ ਇੰਦਰਜੀਤ ਸਿੰਘ ਸਨ of Baldev Singh Fatehgarh Sahib, ਇਹ ਦੂਜਾ ਮੁੰਡਾ ਵਾ, ਤੇ ਇਹ ਬਾਈ ਦਾ ਨਾਂ ਹੈਗਾ ਵਾ ਸੁਖਬੀਰ ਸਿੰਘ, ਤੇ ਇਹਨਾਂ ਦੇ ਨਾਮ ਪਾ ਕੇ ਇਦਾਂ ਲਿਫਾਫੇ ਦੇ ਵਿੱਚ ਪਾ ਦਈਦੇ ਸੰਗਲ।
ਸਭ ਦੇ ਬੱਚਿਆਂ ਨੂੰ, ਸਿਆਣਿਆਂ ਨੂੰ ਤੰਦਰੁਸਤ।
ਤੇ ਵਾਹਿਗੁਰੂ ਕਿਰਪਾ ਕਰਨ ਕਦੇ ਵੀ ਇਹ ਸੰਗਲ ਦੁਬਾਰਾ ਇਹਨਾਂ ਵੀਰਾਂ ਦੇ ਨਾ ਲੱਗਣ, ਜਿਨ੍ਹਾਂ ਨੂੰ ਅੱਜ ਇੱਕ ਬਜ਼ੁਰਗ ਬਾਪ ਆਪਣੇ ਪੁੱਤ ਨੂੰ ਸੰਗਲ ਨਾਲ ਬੰਨ੍ਹ ਕੇ ਲਿਆਇਆ।
ਨਾ ਕੋਈ ਨਹੀਂ। ਜਗਰਾਜ ਸਿੰਘ ਜੈਤੋਵਾਲ ਗਰੁੱਪ ਅਨੰਦਪੁਰ ਸਾਹਿਬ। ਛੋਟੇ ਛੋਟੇ ਮੈਂ ਮੈਂ ਖਲਾਉਣੀ, ਮੈਂ ਡਰਾਈਵਰ ਬੰਦਾ।
ਤੰਦਰੁਸਤੀਆਂ ਬਖਸ਼। ਹਾਂ, ਇਸ਼ਾਰੇ ਖਾਰੇ ਖਾਰੇ। ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ ਆਦਿ ਸੱਚ ਜੁਗਾਦਿ ਸੱਚ ਹੈ ਭੀ ਸੱਚ ਨਾਨਕ ਹੋਸੀ ਭੀ ਸੱਚ।
ਦੇਖੋ।
ਇਦਾਂ ਹੀ ਇੱਧਰ ਇੰਦਰਜੀਤ ਵੀਰੇ ਦਾ ਵੀ ਸੰਗਲ ਚਾਬੀ ਦੇ ਦੇ ਭੈਣੇ। ਤੁਹਾਡਾ ਕੀ ਨਾਮ ਭੈਣੇ?
ਲਖਵਿੰਦਰ ਕੌਰ।
ਜਸਵਿੰਦਰ ਕੌਰ। ਲਖਵਿੰਦਰ ਭੈਣ ਆਪਣੇ ਪਤੀ ਦੇ ਸੰਗਲ ਬੰਨ੍ਹ ਕੇ ਲੈ ਕੇ ਆਈ ਸੀ, ਆਪਣੇ ਨਾਲ ਦਿਓਰ ਜੇਠ ਆਏ ਸੀ ਇਹਦੇ, ਤੇ ਉਹ ਛੱਡ ਕੇ ਮੁੜ ਗਏ ਨੇ। ਤੇ ਹੁਣ ਵਾਹਿਗੁਰੂ ਕਿਰਪਾ ਕਰਨ। ਬੋਲੇ ਸੋ ਨਿਹਾਲ। ਸ੍ਰੀ ਅਕਾਲ। ਤੇ ਇਹ ਸੰਗਲ ਆ ਜਿਹੜੇ ਇਹ ਕਦੇ ਵੀ ਦੁਬਾਰਾ ਇਹਨਾਂ ਭਰਾਵਾਂ ਦੇ ਲਾਉਣੇ ਨਾ ਪੈਣ। ਲੈ ਇੰਦਰੀ ਵੀਰੇ, ਖਾ ਦਵਾਈ, ਜਿਉਂਦਾ ਵਸਦਾ ਰਹੇ। ਵਾਹਿਗੁਰੂ ਕਿਰਪਾ। ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਨਾਨਕ ਹੋਸੀ ਭੀ ਸੱਚ। ਹਾਂ ਵੀ ਠਾੜੇ ਵਾਲਿਆ, ਕੀ ਹਾਲ ਨੇ ਠਾੜੇ ਵਾਲਿਆ? ਠੀਕ ਆ? ਲੱਡੂ ਖਾਣਾ? ਲੱਡੂ ਮੰਗਾ ਦਿੰਦੇ ਆ ਬਈ। ਕਾਕਾ ਲੱਡੂ ਮੰਗਾਓ ਅੰਦਰੋਂ ਵੀਰੇ ਵਾਸਤੇ। ਪਹਿਲਾਂ ਲੱਡੂ ਤੋਂ ਪਹਿਲਾਂ ਵੀਰੇ ਤੂੰ ਖਾ ਦਵਾਈ, ਫਿਰ ਖਾਣੇ ਲੱਡੂ। ਇੱਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ ਆਦਿ ਸੱਚ ਜੁਗਾਦਿ ਸੱਚ ਹੈ ਭੀ ਸੱਚ ਨਾਨਕ ਹੋਸੀ ਭੀ ਸੱਚ। ਤੇ ਇਦਾਂ ਇਹ ਵੀਰ ਹੁਣੀ ਅੱਜ ਸਾਡੇ ਕੋਲੇ ਜ਼ਿਲ੍ਹਾ ਸ਼੍ਰੀ ਮੁਕਤਸਰ ਪੈ ਜਾਂਦਾ ਤੁਹਾਨੂੰ, ਕੋਟਕਪੂਰਾ, ਫਰੀਦਕੋਟ ਪੈ ਜਾਂਦਾ।
ਤੇ ਉੱਥੋਂ ਆਏ ਨੇ। ਤੇ ਇਹ ਮੈਂਬਰ ਅਸੀਂ ਅੱਜ ਐਡਮਿਟ ਕੀਤੇ ਨੇ ਜਿਹੜੇ ਜਿਹੜੀਆਂ ਹੈਗੀਆਂ ਬੇਨਤੀਆਂ ਵਾ। ਆਹ ਪਿਛਲੇ ਜਿਹੜੇ ਪਿਛਲੀ ਵਾਰ ਦੇ ਪੇਸ਼ੈਂਟ ਨੇ ਰੱਖੇ ਹੋਏ ਉਹ ਨੇ, ਜਿਵੇਂ ਇਹ ਵੀਰੇ ਨੂੰ ਸੰਗਲ ਨਾਲ ਬੰਨ੍ਹ ਕੇ ਲੈ ਕੇ ਆਏ ਸੀ ਇਹਦੇ ਪਿਤਾ ਜੀ। ਹੁਣ ਠੀਕ ਆ ਵੀਰੇ?
ਹਾਂਜੀ, ਠੀਕ ਹੈ ਜੀ।
ਹੁਣ ਵੀਰਾ ਠੀਕ ਆ ਅੱਗੇ ਨਾਲੋਂ। ਇਹ ਵੀਰਾ ਵੀ, ਉਹ ਵੀਰਾ ਵੀ ਪਰਲੇ ਪਾਸੇ ਬੈਠਾ। ਇਹਨਾਂ ਦੀਆਂ ਸਮੱਸਿਆਵਾਂ ਪਹਿਲਾਂ ਨਾਲੋਂ ਬਹੁਤ ਠੀਕ ਆ ਹੁਣ, ਹਨਾ।
घर जाना अपने। मेरी बात सुनो, अब मेरे को फर्क भी पड़ रहा है, मेरे को अपने घर जाना है।
ਸੱਚੇ ਪਾਤਸ਼ਾਹ ਕਿਰਪਾ ਕਰਨ, ਇਹਨਾਂ ਦੀ ਤੰਦਰੁਸਤੀ ਲਈ, ਇਹਨਾਂ ਦੀ ਚੜ੍ਹਦੀ ਕਲਾ ਲਈ ਅਰਦਾਸ ਕਰਿਓ। ਇੱਕ ਆ ਟੈਂਪਰੇਰੀ ਵਾਰਡ ਬਾਰੇ ਅਸੀਂ ਪਹਿਲਾਂ ਵੀ ਬੇਨਤੀ ਕਰੀ ਸੀ, ਜੇ ਕਿਸੇ ਕੋਲੇ ਗਾਡਰ ਪਏ ਆ ਘਰੇ ਪੁਰਾਣੇ, ਉਹ ਜ਼ਰੂਰ ਸਾਨੂੰ ਪਹੁੰਚਦੇ ਕਰੋ। ਅਸੀਂ ਇਹਦੇ ਸ਼ੈੱਡ ਚੱਕ ਕੇ ਗਾਡਰ ਬਾਲੇ ਪਾ ਕੇ ਇਹ ਛੱਤ ਬਦਲਣੀ ਚਾਹੁੰਦੇ ਆ। ਹੁਣ ਤੁਸੀਂ ਦੇਖੋ ਗਰਮੀ ਕਿੰਨੀ ਹੋ ਗਈ ਆ, ਹੁਣ ਦਿਨੋਂ ਦਿਨ ਗਰਮੀ ਵਧੀ ਜਾਣੀ ਆ ਤੇ ਇਹਦੇ ਥੱਲੇ ਸਾਰੇ ਬੰਦੇ ਸੌਂਦੇ ਆ ਇੱਥੇ। ਆ ਤੁਸੀਂ ਦੇਖੋ ਕਿਵੇਂ ਬੈੱਡ ਲੱਗੇ ਹੋਏ ਨੇ। ਤੇ ਇਹ ਚਾਹੁੰਦੇ ਆ ਅਸੀਂ ਜਲਦੀ ਜਲਦੀ ਇਹ ਛੱਤ ਬਦਲੀ ਜਾਵੇ। ਤੇ ਆਹ ਮਰੀਜ਼ ਆ ਜਿਹੜੇ ਇੱਥੇ ਦਾਖਲ ਨੇ, ਜਿਹੜੇ ਪੁਰਾਣੇ ਮਰੀਜ਼ ਨੇ ਅਠਾਰਾਂ, ਤੇ ਆਹ ਪਿਛਲੇ ਮਹੀਨੇ ਜਿਹੜਾ ਕੈਂਪ ਲੱਗਿਆ ਵਾ ਉਹਦੇ ਵਿੱਚ ਦਾਖਲ ਹੋਏ ਸੀ ਜਿਹੜੇ ਮਰੀਜ਼ ਉਹ ਆ। ਸਾਡੇ ਕੋਲੇ ਕਰੀਬ ਚੁਹੱਤਰ ਪਝੱਤਰ ਮੈਂਬਰ ਆ ਜਿਹੜੇ ਇੱਥੇ ਰਹਿ ਰਹੇ ਆ, ਜਿਨ੍ਹਾਂ ਦੇ ਵਿੱਚੋਂ ਕੋਈ ਸਤਾਈ ਕੁ ਮੈਂਬਰ ਨੇ ਜਿਹੜੇ ਮਰੀਜ਼ ਨੇ, ਬਾਕੀ ਉਹਨਾਂ ਦੇ ਨਾਲ ਰਹਿਣ ਵਾਲੇ ਨੇ। ਤੇ ਹੁਣ ਅੱਜ ਵੀ ਚਾਰ ਮਰੀਜ਼ ਅਸੀਂ ਦਾਖਲ ਕਰ ਲਏ ਆ, ਚਾਰ ਪੰਜ ਹਜੇ ਮਰੀਜ਼ ਹੋਰ ਦਾਖਲ ਕਰਨ ਵਾਲੇ ਹੋਣਗੇ। ਕਰੀਬ ਅੱਠ ਦਸ ਮਰੀਜ਼ ਅੱਜ ਵੀ ਦਾਖਲ ਹੋ ਜਾਣੇ। ਜਗ੍ਹਾ ਦੀ ਘਾਟ ਕਰਕੇ ਫਿਰ ਸਾਨੂੰ ਦਿੱਕਤ ਆਉਂਦੀ ਹੈ ਮਰੀਜ਼ਾਂ ਨੂੰ ਰੱਖਣ ਦੇ ਵਿੱਚ। ਬਸ ਸਾਡੀ ਬੇਨਤੀ ਆ ਵੀ ਇਹ ਸ਼ੈੱਡ ਨੂੰ ਉਤਾਰ ਕੇ ਜਿਵੇਂ ਇੱਧਰ ਆਪਾਂ ਆ ਗਾਡਰ ਵਾਲੇ ਪਾਏ ਆ, ਸਲੇਟਾਂ ਪਾ ਕੇ, ਕਿਵੇਂ ਉੱਧਰ ਪੈ ਜਾਵੇ, ਥੋੜਾ ਠੰਡਾ ਹੋ ਜਾਊਗਾ, ਨਹੀਂ ਤਾਂ ਗਰਮੀ ਦੇ ਵਿੱਚ ਬਹੁਤ ਤਪ ਜਾਂਦਾ ਹੈ।